ਹੁਣ ਤੁਸੀਂ ਇੰਡੀਆ ਗੱਠਜੋੜ ਦਾ ਜਿਹੜਾ ਹੈਗਾ ਹੈ, ਉਸ ਦੇ ਉੱਪਰ ਵੀ ਸਵਾਲ ਚੁੱਕੇ ਹੈਗੇ ਨੇ।
ਜੋ ਅਸੀਂ ਮੂਵੀ ਦੇ ਵਿੱਚ ਦੇਖਿਆ, ਜੋ ਪਿਕਚਰ ਤੇ ਦੇਖਿਆ, ਅਸੀਂ ਉਹਦੇ ਅਗੇਂਸਟ ਚੱਲ ਰਹੇ ਹਾਂ।
ਖਮਿਆਜ਼ੇ ਦੀ ਗੱਲ ਕੀਤੀ ਹੈ, ਇਹਨਾਂ ਚੋਣਾਂ ਦੇ ਵਿੱਚ ਭੁਗਤਣਾ ਪਵੇਗਾ ਜਾਂ ਅੱਗੇ ਦੀ?
ਹਾਂ, ਅਸੀਂ ਇਹ ਕਹਿੰਦੇ ਕਿ ਦੀਵਾਲੀ ਦੁਬਾਰਾ ਵੀ ਆਣੀ ਹੈ, ਅੱਜ ਹੀ ਨਹੀਂ ਹੈ, ਇਲੈਕਸ਼ਨ ਦੁਬਾਰਾ ਫੇਰ ਆਣੇ ਨੇ।
ਜ਼ਿਕਰ ਕੀਤਾ ਸੀਗਾ ਵੀ ਜੇਕਰ ਮੁਆਫੀ ਨਾ ਮੰਗੀ ਗਈ ਤਾਂ ਬਾਜ਼ੀਗਰ ਵਾਲੇ ਜੀ ਜਿਹੜੀ ਜੋ ਵੀ ਹੈਗੀ ਭਾਈਚਾਰੇ ਦੀ ਵੋਟ ਹੈ।
ਚਲੋ ਗੱਲ ਹੋ ਗਈ, ਗੁੱਸੇ 'ਚ ਹੁੰਦੀਆਂ ਕੁਝ ਗੱਲਾਂ, ਆਉਣ ਵਾਲੇ ਟਾਈਮ 'ਚ ਚਮਤਕਾਰ ਦੱਸ ਦਾਂਗੇ।
ਛੱਬੀ ਮਈ ਨੂੰ Chandigarh ਦੇ ਵਿੱਚ ਇੱਕ ਵੱਡੀ ਰੈਲੀ ਹੁੰਦੀ ਹੈ, ਜਿੱਥੇ ਕਿ ਇੰਡੀਆ ਅਲਾਇੰਸ ਦੇ ਉਮੀਦਵਾਰ ਮਨੀਸ਼ ਤਿਵਾੜੀ ਦੇ ਹੱਕ ਦੇ ਵਿੱਚ ਵੋਟ ਅਪੀਲ ਕਰਨ ਦੇ ਲਈ ਪ੍ਰਿਯੰਕਾ ਗਾਂਧੀ ਪਹੁੰਚਦੇ ਨੇ ਅਤੇ ਇਸੇ ਦੌਰਾਨ ਮੰਚ ਦੇ ਉੱਪਰ ਇੱਕ ਘਟਨਾਕ੍ਰਮ ਵਾਪਰਦਾ ਹੈ ਪਵਨ ਬਾਂਸਲ ਨੂੰ ਲੈ ਕੇ, ਅਤੇ ਅਜਿਹੇ ਦੇ ਲੈ ਕੇ ਜਿਹੜੇ ਘਟਨਾਕ੍ਰਮ ਹੋਇਆ ਸੀ ਉਸ ਨੂੰ ਲੈ ਕੇ ਹੁਣ ਕਾਂਗਰਸੀਆਂ ਵੱਲੋਂ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਹੈ ਤੇ ਇੰਡੀਆ ਅਲਾਇੰਸ ਦੇ ਉੱਪਰ ਸਵਾਲ ਚੁੱਕੇ ਜਾ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਘਟਨਾਕ੍ਰਮ ਨੂੰ ਲੈ ਕੇ, ਤੇ ਹੁਣ ਤੁਸੀਂ ਇੰਡੀਆ ਗੱਠਜੋੜ ਦਾ ਜਿਹੜਾ ਹੈਗਾ ਹੈ ਉਸ ਦੇ ਉੱਪਰ ਵੀ ਸਵਾਲ ਚੁੱਕੇ ਹੈਗੇ ਨੇ ਕਿ ਇਹ ਜੋ ਵੀ ਹੋਇਆ ਗਲਤ ਹੋਇਆ?
ਭਾਜੀ, ਸਾਡਾ ਮੋਟਿਵ ਕਿਸੇ ਨੂੰ ਆਘਾਤ ਕਰਨਾ ਨਹੀਂ ਹੈ। ਅਸੀਂ ਆਪਣਾ ਦੁੱਖ ਦੱਸਿਆ ਕਿ ਸਾਡੇ ਲੀਡਰ ਨੂੰ ਇਹਨਾਂ ਨੇ ਧੱਕਾ ਮੁੱਕੀ ਕੀਤੀ ਹੈ, ਜੋ ਕਿ ਸਾਡੇ ਲੀਡਰ ਨੇ ਸਾਨੂੰ ਸ਼ਿਕਾਇਤ ਨਹੀਂ ਕੀਤੀ, ਮਗਰ ਅਸੀਂ ਦੇਖਿਆ ਜੋ ਜੋ ਅਸੀਂ ਮੂਵੀ ਦੇ ਵਿੱਚ ਦੇਖਿਆ, ਜੋ ਪਿਕਚਰ ਤੇ ਦੇਖਿਆ, ਅਸੀਂ ਉਹਦੇ ਅਗੇਂਸਟ ਚੱਲ ਰਹੇ ਹਾਂ ਕਿ ਉਹਨਾਂ ਬੱਚਿਆਂ ਨੇ ਜਾਂ ਉਹਨਾਂ ਸਾਡੀਆਂ ਭੈਣਾਂ ਨੇ ਹਰਕਤ ਕੀਤੀ ਹੈ। ਉਹਨਾਂ ਤੋਂ ਸੀਨੀਅਰ ਸੀਗੇ ਲੀਡਰ, ਜਿਸ ਟਾਈਮ ਉਹ ਲੋਕ congress ਸੀਗੇ ਉਸ ਟਾਈਮ ਵੀ ਸਾਡਾ ਸਹੀ ਚੱਲ ਰਿਹਾ ਸੀਗਾ। ਜਦੋਂ ਅੱਜ ਉਹ congress ਤੋਂ ਬਾਹਰ ਜਾ ਕੇ aam aadmi party ਤੋਂ ਜਿੱਤ ਕੇ ਆ ਗਏ ਨੇ, ਤਾਂ ਅੱਜ ਬੰਸਲ ਸਾਹਿਬ ਮਾੜੇ ਹੋ ਗਏ ਉਹਨਾਂ ਦੇ, ਉਹਨਾਂ ਨੇ ਧੱਕਾ ਮੁੱਕੀ ਕੀਤੀ ਹੈ। ਸਾਡਾ ਇਹ ਹੈ ਕਿ ਉਹ ਸੌਰੀ ਫੀਲ ਕਰਨ, ਠੀਕ ਹੈ ਜੀ। ਦੂਜੀ ਗੱਲ ਇਹ ਕਿ ਅਸੀਂ ਕਿਸੇ ਦੇ ਲੀਡਰ ਕਿਸੇ ਨੂੰ ਅਸੀਂ ਅਗਿਆਤ ਨਹੀਂ ਕਰਾਂਗੇ, ਨਾ ਅਸੀਂ ਮਾੜਾ ਕਹਿੰਦੇ ਹਾਂ। ਹਾਂ, ਅਸੀਂ ਇਹ ਕਹਿੰਦੇ ਹਾਂ ਕਿ ਦੀਵਾਲੀ ਦੁਬਾਰਾ ਵੀ ਆਣੀ ਹੈ, ਅੱਜ ਹੀ ਨਹੀਂ ਹੈ, ਇਲੈਕਸ਼ਨ ਦੁਬਾਰਾ ਫੇਰ ਆਣੇ ਨੇ, ਕੌਂਸਲਰ ਦੇ ਆ ਜਾਣੇ ਨੇ, ਵੋਟਾਂ ਮੰਗਣ ਉਹਨਾਂ ਨੇ ਸਾਡੇ ਕੋਲ ਹੀ ਆਉਣਾ, ਕਿਉਂਕਿ ਵਰਕਰ ਦੇ ਕੋਲ ਹੀ ਵੋਟ ਮੰਗਣ ਆਉਣਾ ਹੈ। ਅਗਰ ਜੇ ਵਰਕਰ ਕੋਲ ਵੋਟ ਮੰਗਣ ਆਉਣਾ ਤਾਂ ਫਿਰ ਉਹ ਖਮਿਆਜਾ ਤਾਂ ਫਿਰ ਭੁਗਤਣਾ ਹੀ ਪਏ, ਕੌਂਸਲਰ ਨੂੰ ਤਾਂ ਭੁਗਤਣਾ ਪਏਗਾ ਆਉਣ ਵਾਲੇ ਟਾਈਮ ਦੇ ਵਿੱਚ। ਅਸੀਂ ਕੈਂਡੀ ਮਨੀਸ਼ ਤਿਵਾੜੀ ਦੇ ਖਿਲਾਫ ਨਹੀਂ ਜਾਵਾਂਗੇ। ਮਨੀਸ਼ ਤਿਵਾੜੀ ਨੂੰ ਅੱਸੀ ਪਰਸੈਂਟ ਅਸੀਂ ਵੋਟ ਪਵਾ ਚੁੱਕੇ ਹਾਂ। ਅੱਜ ਤੁਹਾਨੂੰ ਇਹ ਅੱਸੀ ਪਰਸੈਂਟ ਵਰਕਿੰਗ ਅਸੀਂ ਕਰ ਚੁੱਕੇ ਹਾਂ, ਰਹਿ ਗਈ ਵੀਹ ਪਰਸੈਂਟ, ਉਹ ਦਿਨਾਂ ਦੇ ਦਿਨਾਂ ਚ ਕਰ ਦੇਣੀ ਹੈ।
ਤੇ ਤੁਸੀਂ ਖਮਿਆਜ਼ੇ ਦੀ ਗੱਲ ਕੀਤੀ ਹੈ, ਇਹਨਾਂ ਚੋਣਾਂ ਦੇ ਵਿੱਚ ਭੁਗਤਣਾ ਪਵੇਗਾ ਜਾਂ ਅੱਗੇ ਦੀ?
ਅੱਗੇ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ।
ਤੇ ਹੁਣ ਹੁਣ ਜਿਹੜੀ ਕਾਂਗਰਸੀਆਂ ਦੀ ਨਾਰਾਜ਼ਗੀ ਹੈਗੀ ਆ, ਉਸ ਦਾ ਕੁਝ ਇਹਨਾਂ ਇਲੈਕਸ਼ਨਾਂ ਦੇ ਉੱਪਰ ਕੋਈ ਇਫੈਕਟ?
ਸਾਡਾ ਸਾਡਾ ਦੁੱਖ ਇਹ ਹੈ ਕਿ ਮਨੀਸ਼ ਜੀ ਬਹੁਤ ਸੂਝ ਸੂਝਵਾਨ ਨੇ, ਸਾਡੇ ਕੈਂਡੀਡੇਟ ਵੀ ਆਪਣਾ ਇਹ ਪ੍ਰਧਾਨ ਜੀ ਵੀ ਬੜੇ ਸੂਝਵਾਨ ਨੇ, ਉਹਨਾਂ ਨੂੰ ਦੇਖਣਾ ਚਾਹੀਦਾ ਸੀਗਾ ਬੰਸਲ ਸਾਹਿਬ ਨਾਲ ਇਦਾਂ ਗੱਲ ਹੋਈ ਹੈ ਤਾਂ ਵਰਕਰ ਨਾਰਾਜ਼ ਹੋ ਰਿਹਾ ਤੇ ਸੌਰੀ ਫੀਲ ਕਰਵਾ ਦੇਣ, ਉਹਨਾਂ ਦਾ ਫਰਜ਼ ਬਣਦਾ ਸੀ। ਉਹਨਾਂ ਨੇ ਗੱਲ ਹੀ ਨਹੀਂ ਸੁਣੀ। ਇਹ ਗੱਲ aam aadmi party ਵਾਲੇ ਲੋਕਾਂ ਸਾਰਿਆਂ ਨੂੰ ਪਤਾ ਹੈ ਕਿ ਕੁਝ ਵਰਕਰ ਨੇ ਜਿਹੜੇ ਬੰਸਲ ਸਾਹਿਬ ਦੇ, ਮੈਂ ਜ਼ਿਆਦਾ ਨਹੀਂ ਕਹਿੰਦਾ, ਸੱਠ ਪਰਸੈਂਟ ਵਰਕਰ ਨਾਰਾਜ਼ ਹੋ ਗਿਆ ਵੀ ਬੰਸਲ ਸਾਹਿਬ ਨਾਲ ਧੱਕਾ ਮੁੱਕੀ ਹੋਈ ਹੈ, ਜੋ ਕਿ ਇਲੈਕਸ਼ਨ ਤਾਂ ਬਾਅਦ ਦੇ ਵਿੱਚ ਗੱਲ ਹੈ ਯਾਰ, ਪਹਿਲੇ ਹੀ ਉਸ ਤੋਂ ਪਹਿਲੇ ਕੰਮ ਹੋ ਗਿਆ।
ਤੋ ਐਕਸ ਮੇਅਰ ਵੀ ਮੌਜੂਦ ਹੈਗੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜਦੋਂ ਪੂਰੇ ਮੰਚ ਦੇ ਉੱਪਰ ਸੀਨੀਅਰ ਲੀਡਰਸ਼ਿਪ ਮੌਜੂਦ ਹੁੰਦੀ ਹੈਗੀ ਹੈ, ਜਿਹੜੇ ਕਿ ਪ੍ਰਿਯੰਕਾ ਗਾਂਧੀ ਨੇ ਖੁਦ ਜਿਹੜੇ ਕਿ ਉਹਨਾਂ ਦਾ ਹੱਥ ਪਕੜ ਕੇ ਬਾਂਸਲ ਸਾਹਿਬ ਨੂੰ ਰੋਕਦੇ ਹੈਗੇ ਨੇ, ਪਰ ਮਨੀਸ਼ ਤਿਵਾੜੀ ਕਿਉਂ ਚੁੱਪ ਹੈਗੇ ਨੇ?
ये तो आप मनीष तिवारी जी की पूछो, मैं क्या बता सकता हूँ इसके बारे में। हमें दुख हुआ तो हमने अपना दुख प्रकट कर दिया। ये मनीष तिवारी से पूछो भी ऐसे हुआ तो आपका क्या विचारधारा है, आप क्या कर कहना चाहते हैं?
ਲਗਾਤਾਰ ਉਹ ਜਿਹੜਾ ਮਨੀਸ਼ ਤਿਵਾੜੀ ਕੰਪੇਨਿੰਗ ਕਰ ਰਹੇ ਨੇ, ਉਹਦੇ ਵਿੱਚੋਂ ਵੀ ਗੈਰ ਹਾਜ਼ਰ ਰਹਿ ਰਹੇ ਨੇ ਪਵਨ ਬਾਂਸਲ, ਸ਼ਾਇਦ ਹੋ ਸਕਦਾ ਕਿ ਉਸ ਨੂੰ ਲੈ ਕੇ ਕੁਝ ਉਹਨਾਂ ਨਾਰਾਜ਼ਗੀ ਹੋਵੇ।
ਇਹ ਵੀ ਤੁਸੀਂ ਪਵਨ ਬਾਂਸਲ ਨਾਲ ਗੱਲ ਕਰ ਸਕਦੇ ਹੋ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਮੈਂ। ਇਹ ਪਵਨ ਬਾਂਸਲ ਨੂੰ ਪੁੱਛੋ।
ਤੇ ਹੁਣ ਤੁਸੀਂ ਅਲਟੀਮੇਟਮ ਦਿੱਤਾ ਹੈਗਾ ਕਿ ਜੇਕਰ ਮੁਆਫੀ ਨਹੀਂ ਮੰਗੀ ਤਾਂ ਫਿਰ ਕੀ, ਕਦੋਂ ਤੱਕ ਦਾ ਅਲਟੀਮੇਟਮ ਹੈ ਤੇ ਕੀ ਐਕਸ਼ਨ ਹੋਵੇਗਾ ਤੁਹਾਡਾ?
ਦੇਖੋ, ਉਹ ਜਿਹੜਾ ਤੁਸੀਂ ਕਹਿੰਦਾ ਅਲਟੀਮੇਟਮ, ਅਲਟੀਮੇਟਮ ਦਾ ਮਤਲਬ ਇਹ ਨਹੀਂ ਹੈ ਬਈ ਉਹਨਾਂ ਦਾ ਕਨਸਟੀਟਿਊਸ਼ਨ ਅਲੱਗ ਹੈ, ਸਾਡਾ ਕਨਸਟੀਟਿਊਸ਼ਨ ਅਲੱਗ ਹੈ, ਠੀਕ ਹੈ ਨਾ? ਇਹ ਅਲਾਇੰਸ ਹੀ ਹੋਇਆ, ਠੀਕ ਹੈ ਨਾ? ਅੱਗੇ ਵੀ ਤਾਂ ਅਲਾਇੰਸ ਹੋਣਾ ਨਾ ਦੋ ਹਜ਼ਾਰ ਸਤਾਈ ਕੌਂਸਲ ਦੇ ਇਲੈਕਸ਼ਨ 'ਚ, ਠੀਕ ਹੈ ਨਾ? ਉੱਥੇ ਪੰਗਾ ਖੜਾ ਕਰਾਂਗੇ। ਸਮਝ ਗਏ ਮੇਰੀ ਇਸ਼ਾਰਾ? ਸਮਝ ਗਏ? ਹਾਂ, ਉੱਥੇ ਕਰਾਂਗੇ ਪੰਗਾ।
ਸੋ ਕੁਝ ਇਸ ਤਰ੍ਹਾਂ ਦੇ ਨਾਲ ਅਲਾਈਅੰਸ ਤੇ ਕੁਝ ਇਫੈਕਟ ਪਵੇਗਾ, ਜਿਵੇਂ ਹੁਣ ਤੁਸੀਂ ਨਾਰਾਜ਼ਗੀ ਜ਼ਾਹਰ ਕੀਤੀ ਹੈਗੀ ਆ ਵੀ ਇਹ ਜੋ ਘਟਨਾਕ੍ਰਮ ਵਾਪਰਿਆ ਇਹ ਗਲਤ ਹੋਇਆ, ਤੇ ਇਸ ਦਾ ਕੁਝ ਕੀ ਇਫੈਕਟ ਪਵੇਗਾ? congress ਨੂੰ ਵੀ ਖਮਿਆਜ਼ਾ ਭੁਗਤਣਾ ਪਵੇਗਾ?
ਬਹੁਤ ਸਾਰੇ ਲੋਕ ਨਾਰਾਜ਼ ਹੈ ਚੰਡੀਗੜ੍ਹ ਦੇ। ਪਵਨ ਬਾਂਸਲ ਨਾਲ ਜੋ ਮਿਸਬਿਹੇਵ ਕੀਤਾ ਗਿਆ, ਇਸਕੇ ਕਰ ਲੋਕੀ ਬਹੁਤ ਨਾਰਾਜ਼ ਹੈ। ਮੈਜੋਰਟੀ ਆਫ the people ਨਾਰਾਜ਼ ਹੈ। ਜਿਹੜੇ ਪਵਨ ਬਾਂਸਲ ਤੋਂ ਆਪਣਾ ਲੀਡਰ ਸਮਝਦੇ ਨੇ, ਉਹ ਨਾਰਾਜ਼ ਹੈ। ਹਾਂ, ਅੱਜ ਦੇ ਲੀਡਰ ਸਮਝਦੇ ਆਪਣੇ ਪਵਨ ਬਾਂਸਲ ਜੀ ਨੂੰ।
ਸੋ ਜਿਹੜੀ ਨਾਰਾਜ਼ਗੀ ਹੈ ਉਹ ਕਿਸ ਤਰ੍ਹਾਂ ਜ਼ਾਹਰ ਕਰਨ ਫਿਰ? ਕਿਸ ਤਰ੍ਹਾਂ ਆਪਣੀ ਨਾਰਾਜ਼ਗੀ ਜ਼ਾਹਰ ਕਰਨ? ਜਿਹੜੇ ਕਿ ਵੋਟਰ ਹੈਗੇ ਨੇ, ਤੁਸੀਂ ਕਹਿ ਰਹੇ ਹੋ ਕਿ ਕਾਫੀ ਵੋਟਰ ਹੈਗੇ, ਸਮਰਥਕ ਹੈਗੇ ਨੇ, ਨਾਰਾਜ਼ ਹੈ, ਕਿਵੇਂ ਕਰਨ?
ਸਾਡਾ ਗੱਲ ਹੁੰਦੀ ਹੈ ਜੀ, ਸਾਡਾ ਗੱਲ ਹੁੰਦੀ ਤਦ ਹੀ ਅਸੀਂ ਪ੍ਰੈਸ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਜੇ ਸਾਡਾ ਗੱਲਾਂ ਹੋ ਰਹੀ, ਲੋਕੀ ਘਰ ਘਰ ਆਏ ਆ, ਕਹਿੰਦੇ ਇਹ ਕੀ ਹੋਇਆ, ਇਹ ਕੀ ਹੋਇਆ, ਇਹ ਕੀ ਹੋਇਆ। ਕੋਈ ਨਹੀਂ, ਮੈਂ ਕਿਹਾ ਤੁਹਾਨੂੰ ਦੱਸ ਦਿੰਦੇ ਕੀ ਹੋਇਆ।
ਸੋ ਪਵਨ ਬਾਂਸਲ ਉਹਨਾਂ ਨੇ ਕਦੇ ਜਿਹੜੀ ਸੀਨੀਅਰ ਲੀਡਰਸ਼ਿਪ ਹੈਗੇ ਨੇ ਉਹਨਾਂ ਨਾਲ ਇਸ ਘਟਨਾਕ੍ਰਮ ਨੂੰ ਲੈ ਕੇ ਜ਼ਿਕਰ ਕੀਤਾ ਕਿ ਇਹ ਜੋ ਹੋਇਆ ਗਲਤ?
ਅਸੀਂ ਕਿਉਂ ਜ਼ਿਕਰ ਕਰਨਗੇ? ਇਹ ਤਾਂ ਜ਼ਿਕਰ ਸਾਨੂੰ ਕਰਨਾ ਚਾਹੀਦਾ ਨਾ, ਉਹ ਕਿਉਂ ਕਰਨਗੇ? ਕੋਈ ਨਹੀਂ ਕਰਦਾ, ਉਹ ਨਹੀਂ, ਕੋਈ ਵੀ ਲੀਡਰ ਨਹੀਂ ਕਰਦਾ, ਕੋਈ ਵੀ ਲੀਡਰ ਨਹੀਂ ਕਰਦਾ। ਜਿੱਦਾਂ ਮਿਸਬਿਹੇਵ ਹੁੰਦਾ ਨਾ, ਉਹ ਕਦੇ ਕੋਈ ਕੁਛ ਨਹੀਂ ਕਰਦਾ। ਉਹਦੇ ਜਿਹੜੇ ਸਪੋਰਟਰ ਆ ਉਹ ਕਰਦੇ ਹੁੰਦੇ ਆ। ਅਸੀਂ ਕਰਾਂਗੇ ਵੀ ਆਹ ਗਲਤ ਹੋਇਆ, ਉਹ ਕਿਉਂ ਕਰਨਗੇ? ਜੇ ਮੇਰੇ ਨਾਲ ਕੋਈ ਹੋਏਗਾ ਕੁਝ ਤੇ ਮੈਂ ਕੀ ਅਰੇਂਜਮੈਂਟ ਕਰਾਂ? ਮੇਰੇ ਜੇ ਪਿੱਛੇ ਜਿਹੜੇ ਸਪੋਰਟਰ ਉਹ ਕਰਨਗੇ ਨਾ।
ਜੀ। ਸੋ ਤੁਸੀਂ ਜ਼ਿਕਰ ਕੀਤਾ ਸੀਗਾ ਵੀ ਜੇਕਰ ਮੁਆਫੀ ਨਾ ਮੰਗੀ ਗਈ ਤਾਂ ਬਾਜ਼ੀਗਰ ਵਾਲੇ ਜੀ ਜਿਹੜੀ ਜੋ ਵੀ ਹੈਗੀ ਭਾਈਚਾਰੇ ਦੀ ਵੋਟ ਹੈ ਉਹ ਆਪਾਂ ਕਹਿ ਕੇ ਨੋਟਾ ਦੇ ਪਾ ਦਾਂਗੇ।
ਮੇਰੀ ਸੁਣੋ ਗੱਲ, ਮੇਰੀ ਮੇਰੀ ਗੱਲ ਸੁਣੋ ਜੀ ਪਹਿਲੇ। ਚਲੋ ਗੱਲ ਹੋ ਗਈ, ਗੁੱਸੇ 'ਚ ਹੁੰਦੀਆਂ ਕੁਝ ਗੱਲਾਂ। ਮੈਂ ਇਹ ਕਿ ਜਿਹੜੀ ਮੇਰੀ ਬਾਜੀਗਰ ਬਰਾਦਰੀ ਦੀ ਵੋਟ ਹੈ, ਇਹ ਤਾਂ ਹੈ ਹੀ ਹੈ ਇਸ ਟਾਈਮ, ਕਿਉਂਕਿ ਅਸੀਂ ਕਸਮਾਂ ਕੁਸਮਾਂ ਖਾ ਚੁੱਕੇ ਹਾਂ ਵੀ ਮਨੀਸ਼ ਤਿਵਾਰੀ ਜੀ ਨੂੰ ਵੋਟ ਪਵਾਉਣੀ ਹੈ ਅਸੀਂ, ਇਹ ਕਸਮਾਂ ਹੋ ਚੁੱਕੀਆਂ ਨੇ। ਨੈਕਸਟ ਟਾਈਮ ਕਾਉਂਸਲਰ ਦਾ ਇਲੈਕਸ਼ਨ ਵੀ ਆਉਣਾ ਸਤਾਈ ਦੇ ਵਿੱਚ ਭਾਜੀ। ਮੈਂ ਕਿਹਾ ਨਹੀਂ ਦੀਵਾਲੀ ਆਉਂਦੀ ਹੈ ਤੇ ਉਹ ਦੀਵਾਲੀ ਆਏਗੀ ਦੁਬਾਰਾ ਨੈਕਸਟ ਟਾਈਮ।
ਆਉਣ ਵਾਲੇ ਟਾਈਮ 'ਚ ਚਮਤਕਾਰ ਦੱਸ ਦਾਂਗੇ। ਕੌਂਸਲਰ ਦਾ ਇਲੈਕਸ਼ਨ ਆ ਕੀ ਐਮਪੀ ਦਾ ਇਲੈਕਸ਼ਨ ਤਾਂ ਹੁਣ ਦੁਬਾਰਾ ਪੰਜ ਸਾਲ ਬਾਅਦ ਹੀ ਆਉਣਾ ਹੈ, ਤੇ ਇਹ ਇਲੈਕਸ਼ਨ ਤਾਂ ਆਉਣਾ ਹੈ ਨਾ, ਇਹ ਤਾਂ ਢਾਈ ਸਾਲ ਬਾਅਦ ਇਲੈਕਸ਼ਨ ਹੈਗਾ।
ਤਾਂ ਤੁਸੀਂ ਗੁੱਸੇ ਦੇ ਵਿੱਚ ਕਹਿ ਦਿਓ ਗੱਲ।
ਮੈਂ ਚਲੋ ਗੁੱਸੇ 'ਚ ਵੀ ਚਲ ਸੌਰੀ ਫੀਲ ਕਰਦਾ, ਮਗਰ ਮੈਂ ਅੱਜ ਇਹ ਇਹ ਚੀਜ਼ ਤਾਂ ਮੈਂ ਕਹਿ ਜੀ, ਕਿਉਂਕਿ ਕੋਈ ਟਾਈਮ ਸੀਗਾ ਡੰਪਿੰਗ ਗਰਾਊਂਡ ਦੇ ਬਾਰੇ 'ਚ ਗੱਲ ਚੱਲੀ ਸੀ, ਨੋਟਾਂ ਦੀ ਸਭ ਤੋਂ ਜ਼ਿਆਦਾ ਵੋਟ ਨੋਟਾਂ ਨੂੰ ਪਈ ਸੀਗੀ ਦਿਆਲ ਕਿਸ਼ਨ ਜੀ ਦੇ ਟਾਈਮ ਦੇ ਵਿੱਚ। ਕਿਆ ਪਤਾ ਅਸੀਂ ਡੰਪਿੰਗ ਗਰਾਊਂਡ ਤੋਂ ਵੀ ਆਹਤ ਹਾਂ, ਇਹ ਗੱਲ ਨਹੀਂ ਨਹੀਂ ਹੈਗੇ ਆ। ਉੱਥੇ ਦੇ ਲੋਕ ਆਹਤ ਨੇ, ਸਾਡੇ ਤੋਂ ਕੋਈ ਡਿਮਾਂਡਸ ਨਹੀਂ ਪੁੱਛੀਆਂ ਗਈਆਂ। ਅਸੀਂ ਇਹ ਨਹੀਂ ਕਹਿੰਦੇ, ਮਗਰ ਅਸੀਂ ਇਹ ਕਹਿ ਰਹੇ ਵਕਤ ਆਉਣ ਤੇ ਟਾਈਮ ਦੱਸਾਂਗੇ।
ਜੀ।
ਹਾਂ, ਪੰਜ ਢਾਈ ਸਾਲ ਆਏ, ਢਾਈ ਸਾਲ ਤੋਂ ਬਾਅਦ ਸਾਡੇ ਕੋਲ ਹੀ ਵੋਟਾਂ ਮੰਗਣ ਆਉਣੀਆਂ ਨੇ। ਅਸੀਂ ਸ਼ਾਇਦ ਟਿਕਟ ਇਲੈਕਸ਼ਨ ਫਾਈਟ ਕਰੀਏ ਨਾ ਕਰੀਏ, ਪਰਮਾਤਮਾ ਨੇ ਵੈਸੇ ਹੀ ਬੜਾ ਕੁਝ ਦੇ ਰੱਖਿਆ ਤੇ ਲੋਕਾਂ ਦੀ ਵੈਸੇ ਹੀ ਸੇਵਾ ਕਰ ਰਹੇ ਹਾਂ ਜੀ।
ਸੋ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈਗਾ, ਤਾਂ ਫਿਰ ਹੁਣ ਉਹਨਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ ਕਿ ਜੇਕਰ ਉਹਨਾਂ ਦੇ ਕੌਂਸਲਰ ਜਿਹੜੇ ਕਿ aam aadmi party ਨਾਲ ਤਾਲੁਕਾਤ ਰੱਖਦੇ ਨੇ, ਜਿਨ੍ਹਾਂ ਦੇ ਵੱਲੋਂ ਪੂਰਾ ਇੱਕ ਇਹ ਘਟਨਾਕ੍ਰਮ ਦੇ ਵਿੱਚ ਜਿਹੜਾ ਭੂਮਿਕਾ ਨਿਭਾਈ ਜਾਂਦੀ ਹੈ, ਜੇਕਰ ਉਹਨਾਂ ਮੁਆਫੀ ਨਾ ਮੰਗੀ ਤਾਂ ਫਿਰ ਉਹਨਾਂ ਦੇ ਵੱਲੋਂ ਜਿਹੜੇ ਕਿ ਅਗਲੀ ਇਲੈਕਸ਼ਨਾਂ ਹੋਣੀਆਂ ਨੇ ਤਾਂ ਉਸ ਦੇ ਵਿੱਚ ਉਸ ਦਾ ਖਮਿਆਜ਼ਾ ਭੁਗਤਣਾ ਪਵੇਗਾ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।